ਅਕਾਲ ਦੋਸਤੋ, ਦਾਸ Mangal Matta। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ। ਅੱਜ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ, ਬਹੁਤ ਹੀ ਮਿਹਨਤੀ ਇਨਸਾਨ ਆ। ਮੇਰੀ ਉਮਰ ਜਿੱਦਾਂ 30 ਸਾਲ ਦੀ ਹੋ ਗਈ ਤੇ ਮੈਂ ਦੇਖ ਰਿਹਾ ਕਿ ਪਿਛਲੇ 25-26 ਸਾਲ ਤੋਂ ਮਿਹਨਤ ਕਰ ਰਿਹਾ ਬੰਦਾ, ਸਾਈਕਲ ਦੇ ਪੈਂਚਰ ਲਾ ਕੇ ਆਪਣਾ ਟਾਈਮ ਪਾਸ ਕਰ ਰਿਹਾ, ਗੁਜ਼ਾਰਾ ਕਰ ਰਿਹਾ। ਸੋ ਅੱਜ ਕੱਲ੍ਹ ਦਾ ਜੋ ਸਮਾਂ ਜਿਵੇਂ ਹੈ ਨਾ, ਇੰਨੀ ਮਤਲਬ ਮਹਿੰਗਾਈ ਆ, ਤੇ ਫਿਰ ਵੀ ਇੱਕ ਸਾਈਕਲ ਦੇ ਪੈਂਚਰ ਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਸੋ ਇਸ ਤਰ੍ਹਾਂ ਦੇ ਜੋ ਇਨਸਾਨ ਹੁੰਦੇ ਆ, ਇਹੋ ਜਿਹੇ ਇਨਸਾਨ ਬਹੁਤ ਵਧੀਆ ਇਨਸਾਨ ਹੁੰਦੇ ਆ ਤੇ ਪਰਮਾਤਮਾ ਦੀ ਬਹੁਤ ਬਰਕਤ ਹੁੰਦੀ ਆ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਜੋ ਤੁਹਾਡੀ ਮੁਲਾਕਾਤ ਕਰਾਉਂਦੇ ਆ ਬਾਈ ਕੌਰ ਸਿੰਘ ਨਾਲ ਤੇ ਜਾਣਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਚੱਲ ਰਿਹਾ। ਆਜੋ ਜੀ। ਸੋ ਦੋਸਤੋ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਬਾਈ ਕੌਰ ਸਿੰਘ ਜੀ ਪਿਛਲੇ 20-25 ਸਾਲਾਂ ਤੋਂ ਸਾਈਕਲ ਦੇ ਪੈਂਚਰ ਲਾ ਕੇ ਆਪਣੇ ਗੁਜ਼ਾਰਾ ਕਰ ਰਿਹਾ, ਟਾਈਮ ਪਾਸ ਕਰ ਰਿਹਾ। ਤੇ ਇਹ ਬਹੁਤ ਵੱਡੀ ਸੇਧ ਆ ਨੌਜਵਾਨਾਂ ਲਈ, ਜਿਹੜੇ ਨੌਜਵਾਨ 2-3 ਮਹੀਨੇ ਕੰਮ ਕਰਕੇ ਕੰਮ ਆਪਣਾ ਚੇਂਜ ਕਰ ਦਿੰਦੇ ਆ। ਸੋ ਉਹਨਾਂ ਲਈ ਇਹ ਉਦਾਹਰਨ ਹੈ ਇੱਕ। ਤੇ ਮੇਰਾ ਜੀਅ ਕੀਤਾ ਕਿ ਮੈਂ ਤੁਹਾਡੀ ਮੁਲਾਕਾਤ ਕਰਾਵਾਂ ਬਾਈ ਕੌਰ ਸਿੰਘ ਜੀ ਹੋਰਾਂ ਨਾਲ। ਸੋ ਮੈਨੂੰ ਦੋ ਲਾਈਨਾਂ ਵੀ ਮਾਨ ਸਾਹਿਬ ਦੀਆਂ ਯਾਦ ਆਉਂਦੀਆਂ ਬਾਈ ਨੂੰ ਦੇਖ ਕੇ। ਸੋ ਜਿੱਦਾਂ ਮਾਨ ਸਾਹਿਬ ਨੇ ਕਿਹਾ ਵੀ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸਾਂ ਕਰੀਏ। ਸੋ ਕੰਮ ਦਾ ਕੋਈ ਡਰ ਨਹੀਂ, ਕੰਮ ਚਾਹੇ ਛੋਟਾ ਚਾਹੇ ਵੱਡਾ, ਕੰਮ ਕੰਮ ਹੁੰਦਾ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ ਹੋਏ ਬਾਈ ਕੌਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਸ਼ੁਭ ਨਾਮ?
ਚਮਕੌਰ ਸਿੰਘ ਜੀ।
ਤੇ ਪਿੰਡ ਕਿਹੜਾ ਬਾਈ ਆਪਣਾ?
ਸਰਾਵਾਂ।
ਸਰਾਵਾਂ ਪਿੰਡ। ਬਾਈ, ਸਰਾਵਾਂ ਪਿੰਡ ਉਹੀ ਜਿੱਥੋਂ ਦੇ ਕਬੱਡੀ ਖਿਡਾਰੀ ਸੁਖਬੀਰ ਸਰਾਵਾਂ ਜੀ ਆ?
ਹਾਂਜੀ, ਹਾਂਜੀ।
ਸੋ ਦੋਸਤੋ, ਬਹੁਤ ਵਧੀਆ ਗੱਲ ਆ। ਬਾਈ ਸਰਾਵਾਂ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਬਹੁਤ ਮਸ਼ਹੂਰ ਪਿੰਡ ਆ, ਜਿੱਥੋਂ ਦੇ ਮਹਾਨ ਕਬੱਡੀ ਖਿਡਾਰੀ ਸੁਖਬੀਰ ਸਰਾਵਾਂ ਜੀ ਨੇ ਤੇ ਉੱਥੋਂ ਦੇ ਲੇਖਕ ਵੀ ਨੇ ਅੰਗਰੇਜ਼ ਸਰਾਵਾਂ ਜੀ।
ਹਾਂਜੀ, ਹਾਂਜੀ।
ਸੋ ਉਸ ਪਿੰਡ ਦਾ ਜੰਮਪਲ ਆ ਬਾਈ। ਸੋ ਬਹੁਤ ਮਾਣ ਵਾਲੀ ਗੱਲ ਹੁੰਦੀ ਆ ਜਦੋਂ ਇਸ ਤਰ੍ਹਾਂ ਦੇ ਇਨਸਾਨ ਨੂੰ ਮਿਲਦੇ ਆ। ਸੋ ਬਾਈ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸਾਈਕਲ ਦਾ ਕੰਮ ਕਰਦੇ ਨੂੰ ਜੀ?
ਮੈਨੂੰ ਜੀ 25-26 ਸਾਲ ਹੋ ਗਏ ਜੀ।
25-26 ਸਾਲ ਹੋ ਗਏ ਜੀ।
ਹਾਂਜੀ।
ਸੋ ਕਿੱਦਾਂ ਚੱਲ ਰਿਹਾ, ਵਧੀਆ ਚੱਲ ਰਿਹਾ ਕੰਮ ਜੀ?
ਬਹੁਤ ਵਧੀਆ ਮਾਹੌਲ ਹੈ ਜੀ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ। ਆਪਾਂ ਜਦੋਂ ਦੇ ਕੰਮ ਕਰ ਰਹੇ ਹਾਂ, ਇਹੀ ਸਾਈਕਲਾਂ ਦੇ ਕੰਮ ਕਰਦੇ ਹਾਂ।
ਅੱਛਾ ਜੀ।
ਵਧੀਆ ਆਪਦਾ ਗੁਜ਼ਾਰਾ ਕਰਦੇ ਹਾਂ। ਮਤਲਬ ਕਿ ਕਈ ਵਾਰੀ ਆਫਰ ਵੀ ਆਪਾਂ ਨੂੰ ਮਿਲੇ ਆ।
ਹਾਂਜੀ, ਹਾਂਜੀ, ਹਾਂਜੀ। ਹਾਂ, ਮੈਂ ਉਹੀ ਬਾਈ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਜਿੱਦਾਂ ਇਹ ਸਾਈਕਲ ਦਾ ਜਿਵੇਂ ਹੁਣ ਪੈਂਚਰ ਲਾ ਕੇ ਤੁਸੀਂ ਕਹਿ ਰਹੇ ਹੋ ਵੀ ਵਧੀਆ ਹੋ ਜਾਂਦਾ ਕੰਮ, ਤੇ ਕਦੇ ਇੱਦਾਂ ਨਹੀਂ ਹੋਇਆ ਵੀ ਇਸ ਕੰਮ 'ਚ ਤਾਂ ਕੁਛ ਬਣਦਾ ਨਹੀਂ, ਵੀ ਹੋਰ ਕੰਮ ਕਰ ਲਈਏ ਆਪਾਂ? ਹੋਈ ਹੈ ਕਦੇ ਗੱਲਬਾਤ ਇੱਦਾਂ?
ਹਾਂਜੀ, ਹਾਂਜੀ, ਹੋਈ ਸੀ ਇੱਕ ਵਾਰੀ। ਮੈਨੂੰ ਤੁਹਾਨੂੰ ਦੱਸਿਆ, ਮੈਨੂੰ ਆਫਰ ਮਿਲਿਆ ਸੀ।
ਅੱਛਾ।
ਵੀ ਤੁਸੀਂ ਨਾਲ ਬ੍ਰਾਂਚ ਖੋਲ੍ਹ ਲਓ।
ਅੱਛਾ।
ਬਸ ਅਸੀਂ ਤੁਹਾਨੂੰ ਰੱਖ ਜਿਆ ਕਰਾਂਗੇ ਤੁਹਾਡੇ ਕੋਲੇ ਤੇ ਤੁਸੀਂ ਵੇਚ ਦੇਣੀ ਆ।
ਅੱਛਾ, ਅੱਛਾ, ਅੱਛਾ।
ਮੇਰੇ ਮਨ ਨੇ ਕਿਹਾ, ਚੱਲ ਯਾਰ ਵੇਖ ਲਈਏ। ਇੱਕ ਦਿਨ ਮੈਨੂੰ ਆਫਰ ਮਿਲਿਆ, ਮੈਂ ਕਿਹਾ ਚੱਲ ਵੇਚ ਲੈਂਦੇ ਹਾਂ।
ਜੀ।
ਫਿਰ ਮਨ ਨੇ ਕਿਹਾ, ਯਾਰ ਆਪਾਂ ਗਲਤ ਕੰਮ ਨਹੀਂ ਕਰਨਾ।
ਜੀ, ਜੀ, ਜੀ।
ਦੂਜੇ ਦਿਨ ਮੈਂ ਜਵਾਬ ਦਿੱਤਾ ਉਹਨਾਂ ਨੂੰ, ਮੈਂ ਕਿਹਾ ਵੀ ਇਹ ਕੰਮ ਨਹੀਂ ਮੈਂ ਕਰਨਾ।
ਜੀ।
ਮੈਂ ਆਪਦਾ ਇਹੀ, ਮੈਨੂੰ ਸਾਈਕਲਾਂ ਦਾ ਕੰਮ ਹੀ ਠੀਕ ਆ।
ਜੀ।
ਉਦੋਂ ਬਾਅਦ ਫਿਰ ਮੈਂ ਆਪਦਾ ਨਾਲ ਵੱਡੇ ਪੈਂਚਰਾਂ ਦਾ ਕੰਮ ਵਧਾਤਾ।
ਅੱਛਾ, ਵੀ ਤੁਸੀਂ ਨਾਲ ਮੋਟਰਸਾਈਕਲ ਦਾ ਪੈਂਚਰ ਵੀ ਲਾਉਂਦੇ ਹੋ?
ਹਾਂ, ਦੋ ਨੰਬਰ ਦਾ ਧੰਦਾ ਨਹੀਂ ਮੈਂ ਕਿਹਾ ਮੈਂ ਨਹੀਂ ਕਰਨਾ, ਇਹ ਕੰਮ ਨਹੀਂ ਆਪਾਂ ਕਰਨਾ।
ਦਰਸ਼ਕੋ, ਬਾਈ ਜੀ ਦੇ ਕਹਿਣ ਦਾ ਭਾਵ ਇਹ ਆ ਵੀ ਸਾਈਕਲਾਂ ਦਾ ਪੈਂਚਰ ਲਾ ਰਹੇ ਸੀ ਜਦੋਂ ਸਟਾਰਟ ਕੀਤਾ ਕੰਮ ਇਹਨਾਂ ਨੇ, ਤੇ ਇਹਨਾਂ ਨੂੰ ਨਾਲ ਇਹੋ ਜਿਹੇ ਆਫਰ ਆਏ ਵੀ ਤੁਸੀਂ ਨਾਲ ਨਾਲ ਕੋਈ ਜਿਵੇਂ ਦੋ ਨੰਬਰ ਦਾ ਧੰਦਾ ਦਾਰੂ ਦਾ ਕਰ ਲਓ, ਗੋਲੀਆਂ ਦਾ ਵੇਚ ਲਓ, ਤੇ ਤੁਸੀਂ ਨਾਲ ਨਾਲ ਬੈਠੇ ਇੱਥੇ ਪੈਸੇ ਕਮਾਓ। ਪਰ ਇਹਨਾਂ ਨੇ ਨਹੀਂ ਇਹ ਚੀਜ਼ ਨੂੰ ਅਪਣਾਇਆ। ਕਹਿੰਦੇ ਵੀ ਜਿੰਨੇ ਪੈਸੇ ਬਣਦੇ ਆ ਮੈਨੂੰ ਪੈਂਚਰਾਂ 'ਚੋਂ ਬਣਦੇ ਆ, ਮੈਂ ਆਪਣੇ ਬੱਚਿਆਂ ਨੂੰ ਸੋਹਣੀ ਮਤਲਬ ਇੱਥੋਂ ਹੀ ਰੋਟੀ ਖਵਾਵਾਂਗਾ, ਗਲਤ ਨਹੀਂ ਕਰੂੰਗਾ ਕੁਛ ਵੀ। ਸੋ ਬਾਈ ਜੀ, ਤੁਸੀਂ ਅੱਜ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਹਾਂ, ਨਸ਼ਿਆਂ ਤੋਂ ਬਚੋ, ਗਲਤ ਕੰਮਾਂ ਤੋਂ ਬਚੋ। ਨਸ਼ਾ ਵੇਚ ਕੇ ਜੋ ਕਿਸੇ ਦਾ ਘਰ ਆਪਾਂ ਉਜਾੜਾਂਗੇ ਨਾ, ਤਾਂ ਆਪਦਾ ਪਹਿਲਾਂ ਉਜੜਦਾ।
ਜੀ।
ਠੀਕ ਹੈ। ਇਹ ਕਿਸੇ ਦਾ ਘਰ ਉਜਾੜਨੇ ਆ, ਜੋ ਕਿ ਨਸ਼ਾ ਲੈਣ ਆਉਂਦਾ ਤਾਂ ਆਪਦਾ ਕੋਈ ਚੋਰੀ ਕਰਕੇ ਕੋਈ ਚੀਜ਼ ਵੇਚ ਕੇ, ਕਈ ਵਾਰੀ ਪੈਸੇ ਨਹੀਂ ਹੁੰਦੇ, ਜੋ ਨਸ਼ੇ 'ਤੇ ਲੱਗ ਜਾਂਦਾ ਬੰਦਾ, ਉਹ ਆਪਦੀ ਚੀਜ਼ ਵੇਚ ਕੇ ਹੀ ਨਸ਼ਾ ਲੈ ਕੇ ਜਾਂਦਾ।
ਜੀ। ਜੀ, ਜੀ, ਜੀ।
ਇਹ ਤੋਂ ਬਿਹਤਰ ਆ ਆਪਦਾ ਕੰਮ ਕਰੋ। ਮੈਂ ਵੀ ਆਪਦਾ ਕਾਰੋਬਾਰ ਕਰਦਾ ਜੀ, ਬੱਚੇ ਵੀ ਪਾਲੇ ਆ ਮੈਂ, ਵਧੀਆ ਬੱਚੇ ਪੜ੍ਹਾਏ ਆ, ਆਪਦੇ ਕਾਰੋਬਾਰ। ਮੁੰਡਾ ਮੇਰਾ ਕੰਮ ਕਰਦਾ ਵਧੀਆ, ਏਸੀਆਂ ਦਾ ਕੰਮ ਕਰਦਾ।
ਜੀ।
ਲੜਕੀ ਮੇਰੀ ਘਰੇ ਸਿਲਾਈ ਦਾ ਕੰਮ ਕਰਦੀ, ਸਿਖਾਏ ਆ, 12-12 ਪੜ੍ਹਾਏ ਆ, ਵਧੀਆ ਆਪਦਾ ਗੁਜ਼ਾਰਾ ਕਰਦੇ ਆ। ਇਹੋ ਜਿਹਾ ਕੰਮ ਨਾ ਕਰੋ।
ਜੀ।
ਨੌਜਵਾਨ ਪੀੜ੍ਹੀ ਨੂੰ ਮੇਰਾ ਇਹੀ ਸੁਨੇਹਾ, ਨਸ਼ੇ ਤੋਂ ਬਚੋ, ਦੋ ਨੰਬਰ ਦੇ ਧੰਦੇ ਤੋਂ ਵੱਧ ਤੋਂ ਵੱਧ ਬਚੋ। ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਮੇਰਾ ਵੀ ਆਪਦੇ ਕੰਮ 'ਤੇ ਬਹੁਤ ਹੀ ਵੱਡਾ ਸਬਰ ਆ, ਪਰਮਾਤਮਾ ਸਭ ਕੁਛ ਦਿੰਦਾ।
ਜੀ।
ਦੋ ਨੰਬਰ ਦਾ ਧੰਦਾ ਬਸ ਓਨਾ ਚਿਰ ਹੀ ਹੈ, ਜਦੋਂ ਬੰਦਾ ਫੜਿਆ ਜਾਂਦਾ ਉਦੋਂ ਬਹੁਤ ਬੁਰਾ ਹਾਲ ਹੁੰਦਾ, ਉਦੋਂ ਉਹਨੂੰ ਪਤਾ ਲੱਗਦਾ ਵੀ ਇਹ ਇੱਕ ਇਕੱਲਾ ਪੈਸਾ ਹੈ, ਜ਼ਿੰਦਗੀ।
ਬਿਲਕੁਲ ਜੀ,
ਜਦੋਂ ਰਾਤ ਨੂੰ ਬੰਦਾ ਸੌਂਦਾ, ਪੁੱਠਾ ਹੀ ਸੌਂਦਾ, ਸਿੱਧਾ ਨਹੀਂ ਸੌਂਦਾ।
ਸਿੱਧਾ ਨਹੀਂ ਸੌਂਦਾ। ਬਿਲਕੁਲ। ਦਰਸ਼ਕੋ, ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ, ਬਾਈ ਦਾ ਕਹਿਣ ਦਾ ਭਾਵ ਇਹ ਆ ਵੀ ਕੰਮ ਕੋਈ ਵੀ ਹੁੰਦਾ, ਮੈਂ ਦੱਸ ਕੇ ਹਟਿਆ ਤੁਹਾਨੂੰ ਪਹਿਲਾਂ ਵੀ ਜਿਵੇਂ ਵੀ ਕੋਈ ਵੀ ਕੰਮ ਦਾ ਮਤਲਬ ਇਹ ਨਹੀਂ ਹੁੰਦਾ ਵੀ ਵੱਡਾ ਛੋਟਾ ਕੰਮ ਹੁੰਦਾ, ਕੰਮ ਸਾਨੂੰ ਸੱਚੀ ਮਿਹਨਤ ਕਰਨੀ ਚਾਹੀਦੀ ਆ। ਸੋ ਬਾਈ ਕੌਰ ਜੀ ਨੇ ਜਿੱਦਾਂ ਦੱਸਿਆ ਵੀ ਸਾਈਕਲ ਦਾ ਪੈਂਚਰ ਲਾਇਆ ਬਾਈ ਨੇ ਤੇ ਮਤਲਬ ਕਾਫੀ ਚਿਰ ਤੋਂ ਕੰਮ ਕਰ ਰਹੇ ਆ। ਇੱਕ ਮੈਂ ਥੋੜ੍ਹੀ ਜਿਹੀ ਗੱਲ ਪੁੱਛਣ ਵਾਲੀ ਰਹਿ ਗਈ। ਬਾਈ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਜੀ? ਬਾਈ ਆ ਜਾਓ ਮਾੜਾ ਜਿਹਾ, 2 ਮਿੰਟ ਆਇਓ, ਤੁਹਾਨੂੰ ਡਿਸਟਰਬ ਤਾਂ ਕਰਾਂਗੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਜੀ?
26 ਸਾਲ ਹੋ ਗਏ ਜੀ।
26 ਸਾਲ ਹੋ ਗਏ ਜੀ?
ਹਾਂਜੀ।
ਕਿਹੜੇ ਸਾਲ ਚ ਆਏ ਤੁਸੀਂ ਇੱਥੇ?
ਮੈਂ ਲਾ ਲਓ 96, 96 ਦੇ ਵਿੱਚ।
94, 96 ਦੇ ਵਿੱਚ। ਹਾਂ। ਬਹੁਤ ਵੱਡੀ ਗੱਲ ਆ ਦੋਸਤੋ ਇਹ ਵੀ ਇੱਕ 25-26 ਸਾਲ ਇੱਕ ਕੰਮ ਤੇ ਰਹਿਣਾ, ਜਿਸ ਕੰਮ ਦਾ ਦੌਰ ਵੀ ਹੈ ਨਹੀਂ, ਕਿਉਂਕਿ ਸਾਈਕਲ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਤਾਂ ਸਾਈਕਲ ਕਸਰਤ ਦੇ ਤੌਰ ਤੇ ਰੱਖੇ ਜਾਂਦੇ ਆ, ਹੋਰ ਕੋਈ ਪਰਸਨਲ ਤਾਂ ਵਰਤਦਾ ਨਹੀਂ ਸਾਈਕਲਾਂ ਨੂੰ। ਸੋ ਇਹੋ ਜਿਹੇ ਬੰਦਿਆਂ ਨੂੰ ਸਲਾਮ ਆ। ਸੋ ਇਹੋ ਜਿਹੇ ਬੰਦਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ। ਮੱਤੇ ਨੇੜੇ, ਮੱਤੇ ਦੁਕਾਨ ਆ ਬਾਈ ਜੀ ਆਪਣੀ?
ਹਾਂਜੀ, ਹਾਂ।
ਮੱਤੇ ਨੇੜੇ ਤੁਸੀਂ ਕਦੇ ਵੀ ਆਉਂਦੇ ਹੋ, ਸਾਈਕਲ, ਮੋਟਰਸਾਈਕਲ, ਮੋਟਰਸਾਈਕਲ ਤੇ ਆਉਂਗੇ ਬੇਸਿਕਲੀ ਤੁਸੀਂ, ਗੱਡੀ ਦਾ ਪੈਂਚਰ ਵੀ ਲਾਉਂਦੇ ਬਾਈ ਜੀ?
ਹਾਂਜੀ, ਹਾਂਜੀ।
ਤਾਂ ਕਦੇ ਵੀ ਇੱਧਰ ਆਓ ਤੇ ਬਾਈ ਜੀ ਨੂੰ, ਢੈਫੀ ਰੋਡ ਤੇ ਦੁਕਾਨ ਆ ਬਾਈ ਦੀ, ਤੇ ਜ਼ਰੂਰ ਸੇਵਾ ਦਾ ਮੌਕਾ ਦਿਓ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਹੋਰ ਕੁਛ ਸਾਡੇ ਲਈ ਕੀ ਕਹਿਣਾ ਚਾਹੋਗੇ ਜੀ?
ਬਸ ਬਹੁਤ ਬਹੁਤ ਧੰਨਵਾਦ। ਬਸ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਲਾਓ ਮੇਰੇ ਵੱਲੋਂ ਵੀ ਬਸ ਆਪਦਾ ਗਲਤ ਕੰਮਾਂ ਤੋਂ ਬਚੋ ਤੇ ਬਸ ਆਪਦੀ ਸੱਚ ਦੀ ਕਮਾਈ ਖਾਓ।
ਜੀ। ਠੀਕ, ਠੀਕ।
ਧੰਨਵਾਦ।
ਸੋ ਇਹ ਨੇ ਬਾਈ ਕੌਰ ਸਿੰਘ ਜੀ, ਤੇ ਮੇਰਾ ਦਿਲ ਕੀਤਾ ਦੋਸਤੋ ਕਿ ਮੈਂ ਇਸ ਤਰ੍ਹਾਂ ਦੇ ਜੋ ਇਨਸਾਨ ਹੁਣ ਸੀ, ਬਹੁਤ ਇਨਸਾਨ ਇਸ ਤਰ੍ਹਾਂ ਦੇ ਮਿਹਨਤੀ ਲੋਕਾਂ ਨਾਲ ਮੈਂ ਚਾਹੁੰਦਾ ਸੀ ਕਿ ਮੈਂ ਤੁਹਾਡੀ ਮੁਲਾਕਾਤ ਕਰਾਵਾਂ। ਸੋ ਬਸ ਇਹੀ ਆ ਵੀ ਵੀਡੀਓ ਵਧੀਆ ਲੱਗੀ ਤਾਂ ਬਾਈ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸੋ ਜੇ ਕਿਵੇਂ ਲੱਗੀ, ਤੇ ਦਾਸ ਦਾ ਪੇਜ ਆ, ਉਹਨੂੰ ਫੋਲੋ ਕਰ ਦਿਓ।